ਹਾਂਜੀ ਪੰਜਾਬ ਵਾਲਿਓ ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ ਕਲਪ ਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ ਉਹਨਾਂ ਦੇ ਨਤੀਜੇ ਤੁਸੀਂ ਭੁਗਤਨੇ ਸ਼ੁਰੂ ਕਰਤੇ ਹਲੇ ਸ਼ੁਰੂਆਤ ਆ ਹਲੇ ਦੇਖੀ ਜਾਓ ਅੱਗੇ ਸੋਣਨਾ ਹੁੰਦਾ ਕੀ ਆ ਸੋਣਨਾ ਬਣਦਾ ਕੀ ਆ ਜੋ ਘਟਨਾ ਅੱਜ ਵਾਪਰੀ ਆ ਪਿੰਡ ਕੁੰਬੜਾ ਜਿਹੜਾ ਮਹਾਲੀ ਦੇ ਵਿੱਚ ਦੋ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 16 16 17 17 ਸਾਲ ਦੀ ਉਮਰ ਸੀਗੀ ਐਨੀ ਦਰਿੰਦਗੀ ਨਾਲ ਐਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਜੁਪੀ ਵਿਹਾਰ ਦੇ ਬੰਦਿਆਂ ਨੇ ਜਵਾਕ ਇੱਕ ਦੇ ਗਾਲਚ ਸ਼ੁਰਾ ਮਾਰਿਆ ਇੱਕ ਦੇ ਸਿੱਧਾ ਅੱਖ ਦੇ ਵਿੱਚ ਸ਼ੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੜਤਾ ਸ਼ੁਰਾ ਗੱਲ ਸਿਰਪੈ ਇਨੀ ਹੋਈ ਸੀ ਵੀ ਇੱਕ ਬੱਚਾ ਇੱਕ ਜਵਾਕ ਸਾਈਕਲ 'ਤੇ ਖੇਡ ਰਿਹਾ ਸੀਗਾ ਉਹ ਸਾਈਕਲ 'ਤੇ ਉਹਨਾਂ ਦੇ ਮਾੜੇ-ਮੋٹے ਨਾਲ ਲੱਗ ਗਈ ਜਾ ਕੇ ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ ਕੋਈ ਗੱਲ ਨਹੀਂ ਯਾਰ ਜੇ ਸਾਈਕਲ 'ਤੇ ਵਿਚਭਾਜੀ ਕੀ ਗੱਲ ਹੋ ਗਈ ਇੰਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਪਿੰਡ ਕੁੰਬੜਾ ਜ਼ਿਲ੍ਹਾ ਮਹਾਲੀ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਸ਼ਰਾ ਮਾਰ ਕੇ ਤੇ ਇੱਕ ਦੇ ਗਲ ਦੇ ਵਿੱਚ ਸ਼ਰਾ ਮਾਰ ਕੇ ਦੋਨੇ ਥਾਂ ਤੇ ਮਾਰਤੇ ਆ ਇਹਦਾ ਜ਼ਿੰਮੇਵਾਰ ਇਹ ਤੁਸੀਂ ਖੁਦ ਲੋਕ ਹੋ ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ ਸਵਾਰਥ ਨੇ ਤੁਹਾਨੂੰ ਇੰਨਾ ਅੰਨਾ ਕਰਤਾ ਕਮਲੇ ਕਰਤਾ ਤੁਹਾਨੂੰ ਦਿਖਦਾ ਹੀ ਕੱਖ ਨਹੀਂ ਹੋਏ ਆ ਜੱਟਪੁਰੇ ਪਿੰਡ ਜਿੱਥੇ ਕੁਝ ਮਹੀਨੇ ਪਹਿਲਾਂ ਰੌਲਾ ਪਿਆ 1900 ਵੋਟਾ ਪਿੰਡ ਦੀ ਤੇ 6500 ਵੋਟ ਪ੍ਰਵਾਸੀਆਂ ਦੀ ਆ ਅਸੀਂ ਵੀ ਉਸ ਪਿੰਡ ਦੇ ਵਿੱਚ ਗਏ ਸੀ ਰੌਲਾ ਗੋਲਾ ਪੈ ਗਿਆ ਚੌਣਕ ਮਹਿੰਦਰ ਵੱਲੋਂ ਉੱਪਰੋਂ ਕੋਟਾਂ ਵੱਲੋਂ ਇੱਕ ਵਾਰੀ ਉਸ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰਤੀ ਪਰ ਕਸੂਰ ਕਿਦਾ ਕਸੂਰਬਾਰ ਕੌਣ ਆ ਕਸੂਰਬਾਰ ਉਹ ਲੋਕ ਨੇ ਕਿਉਂ ਲੋਕ ਨੇ ਉਹ ਹਾਲੇ ਵੀ ਉਹ ਲੋਕ ਆ ਪਿੰਡ ਜਗਤਪੁਰਾ ਦੇ ਵਿੱਚ ਜਿਹੜੇ ਬੰਦੇ ਮੋਤਵਾਰ ਸਾਹ ਅੱਗੇ ਲੱਗੇ ਹੋਏ ਬੰਦੇ ਜਿਹਨਾਂ ਸਾਨੂੰ ਵੀ ਬੁਲਾਇਆ ਹੋਰਾਂ ਨੂੰ ਵੀ ਬੁਲਾਇਆ ਰੌਲਾ ਵੀ ਪਾਇਆ ਵੀ ਸਾਡੇ ਪਿੰਡ ਦੀ ਸਰਪੰਚੀ ਪ੍ਰਵਾਸੀਆਂ ਕੋਲੇ ਬਾਗੀ ਮੈਂਬਰ ਪੰਚਾਇਤ ਉਹ ਬਣ ਕੇ ਜੀ ਉਹਨਾਂ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਦੇ ਉੱਤੇ ਛੋਟੇ-ਛੋਟੇ ਕਮਰੇ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਦਿੱਤੇ ਹੋਏ ਆ ਇਹ ਜਿਹੜੇ ਤੁਸੀਂ ਅੱਕ ਬੀਜ ਰਹੇ ਹੋ ਜਿਹੜੇ ਕੰਡੇ ਬੀਜ ਰਹੇ ਹੋ ਜਿਹੜੇ ਬੂਟੇ ਤੁਸੀਂ ਲਾ ਰਹੇ ਹੋ ਭੁਗਤੋਗੇ ਵੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ ਕਿਵੇਂ ਤੁਹਾਡੀਆਂ ਰਿਸ਼ਤਾਂ ਨਾਲ ਖੇਡਦੇ ਆ ਇਹ ਦੇਖੀ ਜੇ ਹਾਲਾਤ ਕੀ ਬਣਨੇ ਆ ਪੰਜਾਬ 'ਚ ਅੰਨੇ ਹੋ ਗਏ ਅੰਨੇ ਲੋਕੋ ਤੁਸੀਂ ਅੰਨੇ ਹੋ ਗਏ ਤੁਹਾਨੂੰ ਦਿਖਦਾ ਹੀ ਕੱਖ ਨਹੀਂ ਆਹ ਕੁਝ ਦਿਨ ਪਹਿਲਾਂ ਦਰੱਡੀ ਦਰੱਡੀ ਪਿੰਡ ਨਾਬੇ ਦਾ ਪਿੰਡ ਹੈ ਦਰੱਡੀ ਨਾਬੇ ਕੋਲੇ ਲੈਕਨ ਹੰਗ ਸਿੰਘ ਜੀ ਨੂੰ ਤਿੰਨ ਯੂਪੀ ਦੇ ਬੰਦਿਆਂ ਨੇ ਜਿਹੜੇ ਪਿੱਛੇ ਵੀ ਕ੍ਰਾਈਮ ਕਰਕੇ ਆਏ ਸੀਗੇ ਹਰਿਆਣਾ ਦੇ ਵਿੱਚ ਇਥੇ ਪਿੰਡ 'ਚ ਰੱਖ ਲਿਆ ਉਹਨਾਂ ਨੂੰ ਉਹਨਾਂ ਨੇ ਕੁੱਟ ਕੇ ਸਿਰ 'ਚ ਟੰਬਾ ਮਾਰ ਕੇ ਮਾਰਤਾ ਅੱਜ ਤੱਕ ਉਹ ਬੰਦੇ ਫੜੇ ਨਹੀਂ ਗਏ ਉਹ ਯੂਪੀ ਭੱਜ ਗਏ ਉਹ ਬਿਹਾਰ ਭੱਜ ਗਏ ਕੋਈ ਰਿਕਾਰਡ ਹੈਗਾ ਇਹਨਾਂ ਦਾ ਇੱਥੇ ਪੰਜਾਬ ਦਾ ਕੋਈ ਨੌਜਵਾਨ ਚੰਡੀਗੜ੍ਹ ਨੌਕਰੀ ਲੱਗੇ ਜਾ ਕੇ ਪ੍ਰਾਈਵੇਟ ਨੌਕਰੀ ਕਰੇ ਚੰਡੀਗੜ੍ਹ ਪੁਲਿਸ ਪੰਜਾਬ ਦੇ ਵਿੱਚੋਂ ਦੇ ਪਿੰਡ ਚ ਆ ਕੇ ਉਹਦੀ ਪੜਤਾਲ ਕਰਦੀ ਆ ਉਹਦਾ ਰਿਕਾਰਡ ਦੇਖਦੀ ਆ ਵੀ ਉਹਦਾ ਰਿਕਾਰਡ ਕੀ ਆ ਕ੍ਰਿਮੀਨਲ ਤਾਂ ਨਹੀਂ ਮਾਰਾ ਨਹੀਂ ਕੌਣ ਆ ਇਹ ਬੰਦਾ ਕੀ ਇਹਦਾ ਪਿਛੋਕੜ ਆ ਕੀਦਾ ਮੁੰਡਾ ਇਹ ਆਪ ਦੀ ਰਾਜਧਾਨੀ ਦੇ ਵਿੱਚ ਬੰਦਾ ਪ੍ਰਾਈਵੇਟ ਨੌਕਰੀ ਲੈਣ ਜਾਂਦਾ ਉਹਦਾ ਵੀ ਰਿਕਾਰਡ ਖੰਗਾਲਿਆ ਜਾਂਦਾ ਯੂਪੀ ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਬਿਹਾਰ ਚ ਬੰਗਾਲ ਚ ਕ੍ਰਾਈਮ ਕਰਕੇ ਆਏ ਹੋਏ ਬੰਦੇ ਇੱਥੇ ਆ ਕੇ ਸਾਡੇ ਬੰਦੇ ਮਾਰ ਕੇ ਭੱਜ ਜਾਂਦੇ ਆ ਤੇ ਪੁਲਿਸ ਦੇ ਹੱਥ ਪੱਲੇ ਕੱਖ ਨਹੀਂ ਪੈਂਦਾ 6 ਤਰੀਕ ਦੀ ਘਟਨਾ ਤੇ ਲੱਦੀ ਪਿੰਡ ਦੀ ਨਾਬੇ ਦੀ ਹਾਲ ਤੱਕ ਬੰਦਾ ਨਹੀਂ ਕੋਈ ਫੜਿਆ ਗਿਆ ਕਿੱਥੋਂ ਫੜ ਲੋਂਗੇ ਐਡੀ ਯੂਪੀ ਪਈ ਆ ਖਬਰਾ ਕੋਈ ਟਿਕਾਣਾ ਨਹੀਂ ਕੋ ਡਰੈਸ ਨਹੀਂ ਪਤਾ ਕੋਈ ਪਿੰਡ ਨਹੀਂ ਪਤਾ ਕੋ ਨਾਂ ਨਹੀਂ ਸਹੀ ਦੱਸ ਦੇ ਆ ਕੇ ਲਿਖਾਉਂਦੇ ਆ ਜਿੰਨੇ ਬੰਗਲਾ ਦੇ ਇਹਦੇ ਵਿੱਚੋਂ ਆ ਰਹੇ ਹਿੰਗੇ ਇਧਰ ਨੂੰ ਆ ਰਹੇ ਆ ਬੰਗਲਾਦੇਸ਼ੀ ਰਿੰਗੇ ਇਹਦੇ ਬੰਗਾਲ ਤੋਂ ਇਧਰ ਨੂੰ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਕਾਬਜ਼ ਹੋ ਰਹੇ ਨੇ ਵੱਡੀ ਗਿਣਤੀ ਚ ਪੰਜਾਬ ਚ ਵੱਢ ਰਹੇ ਨੇ ਉਹ ਜਿੰਨੇ ਆ ਰਹੇ ਹਿੰਗੇ ਮੁਸਲਮਾਨ ਨੇ ਨਾ ਬੰਗਲਾਦੇਸ਼ ਦੇ ਵਿੱਚੋਂ ਬੰਗਾਲ ਬੰਗਾਲ ਤੋਂ ਪੰਜਾਬ ਨੂੰ ਆ ਰਹੇ ਨੇ ਨਾਂ ਬਦਲ ਕੇ ਰੱਖੇ ਜਾ ਰਹੇ ਨੇ ਕਿੰਦਾ ਨਾ ਰਵੀ ਰੱਖ ਲਿਆ ਕਿਸੇ ਨੇ ਰਾਜੂ ਰੱਖ ਲਿਆ ਕਿਸੇ ਨੇ ਆਸ਼ੂ ਰੱਖ ਲਿਆ ਨਾਂ ਬਦਲ ਕੇ ਇੱਥੇ ਰਹਿ ਰਹੇ ਨੇ ਉਹ ਖਬਰਾਂ ਕੀ ਕਰਕੇ ਆਏ ਆ ਕੋਈ ਪੰਜਾਬ ਸਰਕਾਰ ਕੋਈ ਪੰਜਾਬ ਪੁਲਿਸ ਕੋਈ ਇਹਦੀ ਅੜਤਾਲ ਕਰ ਰਹੀ ਹੈ ਵਸਲੇ ਦੀ ਜਾਂਚ ਹੋ ਰਹੀ ਹੈ ਵੀ ਇਹ ਕੌਣ ਹੈ ਕਿੱਥੋਂ ਆਏ ਆ ਅੱਜ ਦੀ ਹੋਰ ਘਟਨਾ ਸੁਣ ਲੋ ਰਤਿਆ ਮੰਡੀ ਰਤਿਆ ਹਰਿਆਣੇ ਦੇ ਵਿੱਚ ਆਪਣਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਢਿੰਗੜ ਚੰਡੂਕੇ ਢਿੰਗੜ ਦੀ ਚੰਡੂਕੇ ਪਿੰਡ ਆ ਚੰਡੂਕਿਆਂ ਦਾ ਮੁੰਡਾ ਰਤੀ ਆਪਣਾ ਝੋਨਾ ਵੇਚਣ ਗਿਆ ਉਥੇ ਅੱਜ ਕੁੱਟ-ਕੁੱਟ ਕੇ ਉਹ ਬੁਰਾ ਹਾਲ ਕੀਤਾ ਕੁੱਟ ਕਿਉਂ ਬੁਰਾ ਹਾਲ ਕੀਤਾ ਉਥੇ ਮਸਾਂ ਲੋਕਾਂ ਨੇ ਛੜਾ ਕੇ ਭਈਆਂ ਦੇ ਪੈਰੀ ਹੱਥ ਲਾ ਕੇ ਉਹਨੂੰ ਮਗਾ ਚੱਕ ਕੇ ਬਚਾ ਕੇ ਜਾਨ ਬਚਾ ਕੇ ਲੈ ਕੇ ਆਏ ਇਹ ਰੋਜ਼ ਦੀਆਂ ਘਟਨਾਵਾਂ ਨੇ ਤੇ ਪੁਲਿਸ ਟਾਲਮਟੋਲ ਕਰਦੀ ਐ ਐਥੇ ਕੋਈ ਬੰਦਾ ਕਮੈਂਟ ਕਰ ਦੇਣਾ ਕਮੈਂਟ ਕੋਈ ਟਿੱਪਣੀ ਕਰ ਦੇ ਤੇ ਨਾਲ ਦੀ ਨਾਲ ਥਾਣੇਦਾਰ ਤੜਕੇ ਬਾਹਰ ਖੜਾ ਹੁੰਦਾ ਸੀਆਈ ਵਾਲੇ ਬਾਹਰ ਖੜੇ ਹੁੰਦੇ ਆ ਵੀ ਤੁਸੀਂ ਫਲਾਣਨੇ ਦੀ ਵੀਡੀਓ ਤੇ ਆ ਕਮੈਂਟ ਕੀਤਾ ਟਿੱਪਣੀ ਕੀਤੀ ਆ ਵੀਡੀਓ ਸਾਂਝੀ ਕੀਤੀ ਆ ਆਓ ਥਾਣੇ ਦੱਸੋ ਤੇ ਐਥੇ ਬੰਦੇ ਮਾਰੇ ਜਾ ਰਹੇ ਆ ਆ ਕਈ ਕਈ ਸਾਡੇ ਅਮਰੇ ਹਿੰਦੂ ਭਰਾ ਪੰਜਾਬ ਦੇ ਪੰਜਾਬੀ ਮੇਰੇ ਇਸ ਗੱਲ ਦੇ ਖਿਲਾਫ ਹੁੰਦੇ ਆ ਕਿ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤੁਹਾਨੂੰ ਮਰਸਨਾ ਚਾਹਣਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਹੈ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬੱਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਹੈ ਪੰਜਾਬ ਦੀ ਬੋਲੀ ਮਰੀ ਜਾ ਰਹੀ ਹੈ ਪੰਜਾਬ ਦੇ ਪਾਣੀਆਂ 'ਚ ਗੰਦ ਪਾਇਆ ਜਾ ਰਿਹਾ ਉਹਦੇ ਵਿੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਾਂ ਬੋਲ ਕੇ ਕਾਹਨ ਰੌਲਾ ਪਾਈਏ ਬਾਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਇਨਸਾਨ ਨਾਲ ਕਿਸੇ ਪ੍ਰਵਾਸੀ ਨਾਲ ਪਰ ਜੋ ਸਾਡੇ ਨਾਲ ਵਾਪਰ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੁਣ ਤੁਹਾਨੂੰ ਮੈਂ ਵੀ ਦੱਸਦਾ ਇਹ ਲੁਧਿਆਣੇ ਦੀ ਘਟਨਾ ਹੈ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ ਮਨੂ ਨੇ ਗੱਲ ਸੁਣਾਈ ਕਹਿੰਦਾ ਭਾਈ ਆ ਥੋੜੇ ਚਿਰ ਪਹਿਲਾਂ ਦੀ ਘਟਨਾ ਦੱਸਣ ਲੱਗਿਆ ਮੈਂ ਉਹ ਕਹਿੰਦਾ ਭਾਈ ਇੱਕ ਮਹਾਜਨਿਕ ਸੇਠ ਬਜ਼ੁਰਗ ਬੰਦਾ ਸਕੂਟਰੀ ਤੇ ਜਾ ਰਿਹਾ ਸੀ ਮਰੇ ਉਹਦੀ ਪੋਤੀ ਕੋਈ 18 ਸਾਲ ਦੀ 17 ਸਾਲ ਦੀ ਬੱਚੀ ਕੁੜੀ ਸਕੂਟਰੀ ਚਲਾ ਰਹੀ ਸੀ ਬਜ਼ੁਰਗ ਬੰਦਾ 65 70 ਸਾਲ ਦਾ ਮਗਰ ਬੈਠਾ ਸੀ ਗਾਹਾਂ ਜਾ ਕੇ ਉਹ ਕਦੇ ਜਦੋਂ ਬਾਜ਼ਾਰ ਵੇ ਦੀ ਨੰਗੇ ਨਾ ਉਹਨੇ ਕਦੇ ਦੰਨ ਗਾ ਭਈਆ ਜਾਂਦਾ ਸੀਗਾ ਰਸਤੇ ਐ ਘੁੰਮਦੇ दारू ਪੀਤੀ ਉਹਨਾਂ ਦੀ ਉਹਨੇ ਹਾਰਨ ਮਾਰਤਾ ਕੁੜੀ ਨੇ ਉਹ ਪਾਸੇ ਨਾਲ ਹਟੇ ਉਹਨੇ ਫੇਰ ਹਾਰਨ ਮਾਰਿਆ ਉਹ ਫੇਰ ਪਾਸੇ ਨਾਲ اٹੇ ਉਹਨੇ ਇੰਨੀ ਗੱਲ ਕਹੀ ਕਹਿੰਦੀ ਭਈਆ ਮੜਾ ਵੜਾ ਪਾਸੇ ਹੋ ਜਾਈ ਲੰਘਣਾ ਐ ਇੰਨੀ ਗੱਲ ਤੇ ਉਹ ਕੁੜੀ ਦੇ ਗਲ ਦੇ ਵਿੱਚ ਆਹ ਪਾਇਆ ਸੀਗਾ ਜਿਹੜਾ ਹੁੰਦਾ ਆ ਕੀ ਕਹਿੰਦੇ ਆ ਉਹਨੂੰ ਗਲ ਚ ਪਾਉਂਦੀਆਂ ਕੁੜੀਆਂ ਉਹ ਉਹਨੇ ਭਈਏ ਨੇ ਫੜ ਕੇ ਐਮ ਰੋੜਤਾ ਉਹ ਕੁੜੀ ਨੇ ਵਿਰੋਧ ਕੀਤਾ ਵੀ ਕੀ ਕਰ ਰਹੇ ਹੋ ਤਾਂ ਦੂਜੇ ਨੇ ਆ ਕੇ ਕੁੜੀ ਦੀ ਬਾਹ ਫੜ ਲਈ ਤੇ ਜਿਹੜਾ ਮਗਰ ਸੇਠ ਬੈਠਾ ਸੀ ਬਜ਼ੁਰਗ 60 65 ਸਾਲ ਦਾ ਉਹ ਵਿਚਾਰਾ ਦੂਰ ਖੜਾ ਸਕੂਟਰੀ ਤੇ ਉਤਰ ਕੇ ਕੰਬਣ ਲੱਗ ਗਿਆ ਬਜ਼ੁਰਗ ਕਮੁੰਦਾ ਕਰ ਵੀ ਕੀ ਸਕਦਾ ਸੀ ਉਹ ਪ੍ਰਿੰਸ ਕਹਿੰਦਾ ਭਾਈ ਤਿੰਨ ਜਣੇ ਪਰ ਤਿੰਨਾਂ ਜਣੇ ਸੀ ਪੂਰੀ ਚੰਗੀ ਤਰ੍ਹਾਂ ਛੁਲਕੇ ਬੰਦੇ ਉਹ ਹੋਰ ਸੁਣ ਲੋ ਘਟਨਾ ਲੁਧਿਆਣੇ ਦੀ ਆਜ਼ਾਦ نگر ਦੀ ਇਹ ਵੀ ਧਿਆਨ ਦੇ ਦਿਨ ਜੋ ਗੱਲ ਆ ਲੁਧਿਆਣੇ ਦੇ ਵਿੱਚ ਆਜ਼ਾਦ نگر ਦੇ ਵਿੱਚ ਗੁਰਸਿੱਖ ਪਰਿਵਾਰ ਹੈ 5 ਸਾਲ 5.5 ਸਾਲ ਦੀ ਬੱਚੀ ਸਕੂਲ ਪੜਦੀ ਬੈਂਨ ਤੋਂ ਉਤਰ ਕੇ ਜਦੋਂ ਬੈਂਨ ਤੇ ਪੜ ਕੇ ਵਾਪਸ ਘਰ ਨੂੰ ਆਉਂਦੀ ਹੈ ਤਾਂ ਉਹਨਾਂ ਦਾ ਇੱਕ ਪ੍ਰਵਾਸੀ ਰੱਖਿਆ ਹੋਇਆ ਬੰਦਾ ਘਰੇ ਉਹ ਨੂੰ ਲੈਣ ਭੇਜ ਦਿੰਦੇ ਉਹ ਜਵਾਕੜੀ ਨੂੰ ਲੈ ਕੇ ਆ ਉਹ ਕਹਿੰਦਾ ਭਾਈ ਉਹ ਜਵਾਕੜੀ ਨੂੰ ਸਕੂਟਰੀ ਦੇ ਮੁਰੇ ਖੜਾਇਆ ਤੇ ਜਵਾਕੜੀ ਨਾਲ ਗਲਤ ਹਰਕਤਾਂ ਕਰਦਾ ਜਾਵੇ ਅਸੀਂ ਦੇਖ ਲਿਆ ਕਹਿੰਦਾ ਦੇ ਕਹੀ ਰੋਕਿਆ ਵੀ ਉਹ ਪੂਰਾ ਪਰ ਜਵਾਕੜੀਏ ਕੀ ਕਰ ਰਿਹਾ ਕਰੌਲ ਤਾਂ ਸਾਡੇ ਗਲ ਪੈ ਗਿਆ ਕਹਿੰਦਾ ਚੰਗੀ ਤਰ੍ਹਾਂ ਉਹ ਵੀ ਸਲਕਿਆ ਸਕੂਟਰੀ ਫੜੀ ਜਵਾਕੜੀ ਉਦੋਂ ਫੜੀ ਤੇ ਅਸੀਂ ਜਾਣਦੇ ਸੀਗੇ ਉਹ ਪਰਿਵਾਰ ਨੂੰ ਉਹਨਾਂ ਦੇ ਘਰੇ ਜਵਾਕੜੀ ਪਹਚਾਈ ਤੇ ਗਾਹਾਂ ਉਹ ਪਰਿਵਾਰ ਕਰਾ ਸਾਡੇ ਗਲ ਪੈ ਗਿਆ ਵੀ ਉਹ ਤਾਂ ਸਾਡਾ ਭਰੋਸੇਮੰਦ ਬੰਦਾ ਹੈ ਭਰੋਸੇਯੋਗ ਬੰਦਾ ਹੈ ਵਿਸ਼ਵਾਸਪਾਤਰ ਆ 20 ਸਾਲ ਤੋਂ ਸਾਡੇ ਕੋਲੇ ਰਹਿ ਰਿਹਾ ਤੁਸੀਂ ਬਿਨਾਂ ਗੱਲ ਤੋਂ ਇਲਜ਼ਾਮ ਲਾਉਨੇ ਆ ਉਹ ਸੋਡੀਆਂ 5-5 ਸਾਲ ਦੀਆਂ ਬੱਚੀਆਂ ਵੀ ਸੁਰੱਖਿਤ ਨਹੀਂ ਹੈਗੀਆਂ ਉਹ ਲੋਕੋ ਉਹ ਯੰੜੋ ਉਹ ਨਖਿਦੋ ਨਕਮਿਓ ਇਹ ਰੋਜ਼ ਦੀਆਂ ਘਟਨਾਵਾਂ ਮੈਂ ਮੇਰੀਆਂ ਪੰਜਾਬ ਦੀਆਂ ਭੈਣਾਂ ਨੂੰ ਕਹਿਣਾ ਚਾਹਨਾ ਮਾਵਾ ਨੂੰ ਕਹਿਣਾ ਚਾਹਨਾ ਤੁਹਾਡੇ ਕਰਾਂਚ ਬੱਚੀਆਂ ਨੇ 5-5 7-7 10-10 ਸਾਲ ਦੀਆਂ ਉਹ ਸਕੂਲ ਚ ਜਾਂਦੀਆਂ ਨੇ ਬੈਂਚ ਚ ਜਾਂਦੀਆਂ ਨੇ ਪਿੰਡ ਚ ਕਿਤੇ ਹੋਰ ਜਾਂਦੀਆਂ ਨੇ ਰਿਸ਼ਤੇਦਾਰੀ ਜਾਂਦੀਆਂ ਨੇ ਉਨ੍ਹਾਂ ਦਾ ਹੀ ਬਹੁਤ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਜਵਾਕੜੀ ਘਰੇ ਆ ਕੇ ਡਰਦੀ ਦੱਸਦੀ ਨਹੀਂ ਜਾਂ ਜਵਾਕ ਨੂੰ ਪਤਾ ਹੀ ਨਹੀਂ ਹੁੰਦਾ ਜੇ ਮੇਰੇ ਨਾਲ ਕੀ ਹੋ ਰਿਹਾ ਉਹ ਜਿਹੜਾ ਸਕੂਲਾਂ ਨੇ ਨਹੀਂ ਸਿਖਾਉਂਦੇ ਬਾਹਰ ਟੱਚ ਗੋਲ ਟੱਚ ਵੀ ਇੱਥੇ ਹੱਥ ਨਹੀਂ ਲਾਉਣਾ ਛਾਤੀ ਦੇ ਹੱਥ ਨਹੀਂ ਲਾਉਣਾ ਪਿੱਛੇ ਹੱਥ ਨਹੀਂ ਲਾਉਣਾ ਸੁੱਡੀਆਂ ਬੱਚੀਆਂ ਨਾਲ ਉਹ ਵੀ ਵੱਡੇ ਪੱਧਰ ਤੇ ਹੋ ਰਿਹਾ ਓਏ ਮੈਂ ਪੰਜਾਬ ਦੀਆਂ ਭੈਣਾਂ ਮਾਮਾਂ ਨੂੰ ਬੇਨਤੀ ਕਰਦਾ ਘਰੇ ਆਈ ਆਪਣੀ ਬੱਚੀ ਨੂੰ ਆਪਣੀ ਜਵਾਕੜੀ ਨੂੰ ਆਪਣੇ ਜਵਾਕ ਨੂੰ ਪੁੱਛਿਆ ਕਰੋ ਚਾਹੇ ਮੁੰਡਾ ਚਾਹੇ ਕੁੜੀ ਆ ਵੀ ਕੋਈ ਸਕੂਲ ਚ ਕੋਈ ਬੈਂਚ ਚ ਕੋਈ ਪੈਂਡ ਚ ਕੋਈ ਰਸਤੇ ਦੇ ਜੀ ਗਏ ਦੇ ਕੋਈ ਬੱਚਾ ਕੋਈ ਵੱਡੀ ਉਮਰ ਦਾ ਬੰਦਾ ਕੋਈ ਗਲਤ ਹਰਕਤਾਂ ਨਹੀਂ ਕਰ ਰਿਹਾ ਅੱਜ ਦਾ ਸੰਗ ਪਾੜ ਜਾਨੇ ਆ ਰੋਜ਼ ਕਲਪਦਿਆਂ ਗੱਲਾਂ ਨੂੰ ਲੈ ਕੇ ਕੋਈ ਨਹੀਂ ਸੁਣਦਾ ਇਹਨਾਂ ਗੱਲਾਂ ਨੂੰ ਯਾਦ ਰੱਖਿਓ ਚੇਤੇ ਰੱਖਿਓ ਮੇਰੀਆਂ ਗੱਲਾਂ ਜੇ ਨਾ ਤੁਹਾਡੀਆਂ ਦਾੜੀਆਂ ਪੱਟੀਆਂ ਤੁਹਾਡੀਆਂ ਪੱਗਾਂ ਇਹਨਾਂ ਨੇ ਲਾ ਕੇ ਪਰੇ ਰੋਲੀਆਂ ਸਰੋਂ ਨਾ ਇਹਨਾਂ ਜਿਵੇਂ ਅੱਜ ਦੋ ਨੌਜਵਾਨ ਮੁੰਡੇ ਮਾਰਿਆ ਤੁਹਾਨੂੰ ਅਸੀਂ ਮਾਰਨਗੇ ਆ ਕਈ ਵਿਦਵਾਨ ਆਉਂਦੇ ਐ ਇੱਥੇ ਦੇਖੋ ਜੀ ਸਾਡੇ ਬੰਦੇ ਕੈਨੇਡਾ ਜਾਂਦੇ ਐ ਸਾਡੇ ਅਮਰੀਕਾ ਜਾਂਦੇ ਐ ਉਹ ਸਾਡੇ ਕੈਨੇਡਾ ਅਮਰੀਕਾ ਜਾ ਕੇ ਕਿਸੇ ਨੂੰ ਮਾਰਦੇ ਨਹੀਂ ਓਏ ਕਿਹਦੇ ਜਵਾਕ ਨਹੀਂ ਮਾਰਦੇ ਹੋ ਵਿਦਵਾਨੋ ਕਿਹਦੀਆਂ ਬੱਚੀਆਂ ਦੇ ਨਾਲ ਗਲਤ ਹਰਕਤਾਂ ਨਹੀਂ ਕਰਦੇ ਥੋ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਉਹ ਥੋੜਾ ਪੰਜਾਬ ਸਟਾਰਸਫੇਰੋਂ ਖਤਮ ਕੀਤਾ ਜਾ ਰਿਹਾ ਉਹ ਮਾਰਿਆ ਜਾ ਰਿਹਾ ਅੱਜ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜ਼ਮੀਨ ਦਾ ਨੋਟੀਫਿਕੇਸ਼ਨ ਸੈਂਟਰ ਸਰਕਾਰ ਨੇ ਜਾਰੀ ਕਰਤਾ ਸਾਨੂੰ ਪਤਾ ਹੀ ਨਹੀਂ ਚੰਡੀਗੜ੍ਹ ਤੋਂ ਬਿਲਕੁਲ ਦਾਵਾ ਥੋੜਾ ਖਤਮ ਪੰਜਾਬ ਦਾ ਸੁਰਜਾਤਾਨੀ ਦੇ ਬਿਲਕੁਲ ਦਾਵਾ ਖਤਮ ਪੰਜਾਬ ਦਾ ਅੱਜ ਹੋ ਗਿਆ ਐਲਾਨ ਸੈਨੇਟਰ ਦੀਆਂ ਚੋਣਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਏ ਨਹੀਂ ਰੰਗਾ ਅੱਜ ਮਹੀਨੇ ਦੇ ਉੱਤੇ ਹੋ ਗਿਆ ਉੱਥੇ ਬੈਠੇ ਸੀ ਹਰਸ ਕਰ ਰਹੇ ਵਿਦਿਆਰਥੀਆਂ ਨੂੰ ਆਹ ਦਲਾਲ ਆਹ ਗਦਾਰ ਲੋਕ ਆਹ ਜਿਨ੍ਹਾਂ ਨੇ ਆ ਤੁਸੀਂ ਚੱਪਲਾ ਚੜ੍ਹ ਦਿਓ ਜਾ ਕੇ ਤੁਸੀਂ ਵੀ ਉਹੋ ਜਿਹੇ ਲੋਕ ਹੋ ਗਦਾਰ ਹੋ ਤੁਸੀਂ ਜਿਵੇਂ ਨਹੀਂ ਚੋਣਾਂ 'ਚ ਤੁਸੀਂ ਚੱਪਲਾ ਜੱਟੀਆਂ ਦੇ ਲੀਡਰ ਆਂੀਆਂ ਕੋਈ ਬੋਲਦਾ ਆਹ ਆਡੇ-ਡੇ ਹੋ ਰਿਹਾ ਕਾ ਵਾਪਰ ਰਿਹਾ ਕੋਈ ਬੋਲ ਰਿਹਾ ਸਾਰਿਆਂ ਨੂੰ ਆਪੋ ਦਾਪੀ ਲੱਗੀ ਹੋਈ ਆ ਕੋਈ ਵੋਟਾਂ 'ਚ ਪਿਆ ਹੋਇਆ <li>ਲਿੰਡਰਾਂ ਦੇ ਝੰਡੇ ਤੇ ਕੀ ਫਿਰਦਾ ਗਦਾਰਾਂ ਦੇ ਗਦਾਰਾਂ ਦੇ ਦਲਾਲਾਂ ਦੇ ਇਹਨਾਂ ਦਲਿਆਂ ਦੇ ਜਿਨ੍ਹਾਂ ਨੇ ਇਹ ਪੰਜਾਬ ਛੋਟਾ ਬੇਜਤਾ ਮਾਰਤਾ ਪੰਜਾਬ ਛੋਟਾ ਛੋਟੇ ਪਾਣੀਆਂ ਜ਼ਹਿਰ ਪਾਤੀ ਹੋਏ ਜਵਾਨੀ ਚਟਿਆਂ ਦਾ ਮਾਰਤੀ ਆ ਤੁਹਾਡੀਆਂ ਬੱਚੀਆਂ ਨਾਲ ਕੀ ਹੋਣ ਲੱਗ ਗਿਆ ਛੋਟੇ ਮੁੰਡੇ ਮਾਰੇ ਜਾ ਰਹੇ ਆ ਕਿੱਥੇ ਕਿਹੜੇ ਪੰਜਾਬੀਆਂ ਤੁਸੀਂ ਨਾ ਦੇ ਪੰਜਾਬੀਆਂ ਹੋਏ ਐਵੇਂ ਕਰੀ ਜਾਣਗੇ ਗੀਤਾਂ 'ਚ ਵੱਡੀਆਂ-ਵੱਡੀਆਂ ਢੀਂਗਾ ਮਾਰਦੇ ਯਾਰ ਦਮ ਗਜੇ ਮਾਰ ਦਿਆ ਸੀ ਉਹ ਕਰ ਦਿੰਨੇ ਸੀ ਆ ਕਰ ਦਿੰਨੇ ਫੱਟੇ ਚੱਕ ਦਿੰਨੇ ਕੀ ਹੋ ਤੁਸੀਂ ਕਿਨੇ ਫੱਟੇ ਵਾਲੇ ਹੋਏ ਗੁੱਸਾ ਜਣਦਾ ਦਿਮਾਗ ਪਾਟਣ ਵਾਲਾ ਹੋਇਆ ਦਾ ਦਿਮਾਗ ਰਾਤ ਨੂੰ ਨੀਂਦ ਨਹੀਂ ਆਉਂਦੀ ਸਿਰ ਦੁਖਦਾ ਮੇਰਾ ਸੋਚ ਸੋਚ ਕੇ ਵੀ ਬਣੂਗਾ ਕੀ ਸਾਡਾ ਯਾਰ ਆਹ ਹੱਟ ਹਾਲਾਤ ਹੋਏ ਪਏ ਆ ਉਹ ਰੱਬ ਦਾ ਵਾਸਤਾ ਉਹ ਰੱਬ ਦਾ ਵਾਸਤਾ ਤੁਹਾਨੂੰ ਉਹ ਸਮਝ ਜੋ ਗੱਲ ਨੂੰ ਉਹ ਸੰਭਲ ਜਾਓ ਜਿੰਮੇਵਾਰ ਤੁਸੀਂ ਲੋਕ ਆ ਓਏ ਜਿਨ੍ਹਾਂ ਨੇ ਘਰਾਂ ਦੇ ਵਿੱਚ ਕਮਰੇ ਪਾ ਕੇ ਇਹਨਾਂ ਨੂੰ ਬਿਠਾਇਆ ਆਕਰਮ ਚੌਧਰੀਆਂ ਨੇ ਮੈਂਬਰਾਂ ਸਰਪੰਚਾਂ ਨੇ ਐਮਸੀਆਂ ਨੇ ਪ੍ਰਧਾਨਾਂ ਨੇ ਬੂਟਾਂ ਬਣਾਈਆਂ ਇਹ ਜਿੰਮੇਵਾਰ ਤੁਸੀਂ ਆ ਓਏ ਇਸੇ ਕਰਕੇ ਕਲਪਦੇ ਆ ਵੀ ਹਿਮਾਚਲ ਦੀ ਤਰ੍ਹਾਂ ਉਤਰਾਖੰਡ ਦੀ ਤਰਜ਼ ਦੇ ਉੱਤੇ ਨਾਗaland ਦੀ ਤਰ੍ਹਾਂ ਜੰਮੂ ਕਸ਼ਮੀਰ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਵੀ ਬਾਹਰਲਾ ਬੰਦਾ ਇੱਥੇ ਜ਼ਮੀਨ ਨਾ ਲੈ ਸਕੇ ਬਾਰਲਾ ਬੰਦਾ ਇੱਛਾ ਆ ਕੇ ਪੰਜਾਬੀਆਂ ਦੀਆਂ ਨੌਕਰੀਆਂ ਲੈ ਸਕੇ ਆ ਖੈਰੇ ਨੇ ਸਖਪਾਲ ਸਿੰਘ ਖੈਰੇ ਨੇ ਚੱਕਿਆ ਸੀ ਮੁੱਦਾ ਵੀ ਕਾਨੂੰਨ ਬਣਾਓ ਆ ਸਪੀਕਰ ਪੰਜਾਬ ਦਾ ਫੜ ਕੇ ਉਹ ਜਿਹੜਾ ਮਤਾ ਲੈ ਕੇ ਆਇਆ ਖੈਣਾ ਰੋਦੀ ਟੋਕਰੀ ਚ ਮਾਰਿਆ ਵੀ ਨਹੀਂ ਜੀ ਆ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਮੈਂ ਲਫਜ਼ ਕਹਾ ਤੇਰੇ ਬਾਰੇ ਯਾਰ ਲੋਕ ਤੇਰੇ ਬਾਰੇ ਬਹੁਤ ਕੁਝ ਕਹਿੰਦੇ ਆ ਮਤੈ ਇਹੀ ਕਹਣਾ ਸੋ ਤੋਂ ਮਾੜਾ ਨਖਦ ਨਕਮਾ ਘਟਿਆ ਤੇਰੇ ਵਰਗਾ ਬੰਦੇ ਨਹੀਂ ਹੋ ਸਕਦਾ ਯਾਰ ਬਾਦਲ ਦੀ ਪੂਛ ਫੜ ਲਈ ਕੈਪਟਨ ਦੀ ਪੂਛ ਫੜ ਲਈ ਬਾਦਲ ਨੂੰ ਮਰੇ ਨੂੰ ਵੀ ਕੈਸਾ ਹਾਲ ਹੋ ਗਈ ਲੋਕਾਂ ਨੇ ਨਕਾਰ ਤੇ ਖਤਮ ਕਰਤੇ ਉਹਦਾ ਲੋਕ ਯਾਰ ਅਰੇ ਚੜੀ ਕਹਾਣੀ ਤੋੜ ਲਈ ਬਾਂਦਰ ਦੀ ਕਹਾਣੀ ਤੋੜ ਲਈ ਪੁਸ਼ਪਾ ਦੀ ਕਹਾਣੀ ਤੋੜ ਲਈ ਤੇਰੇ ਕੋਲ ਚੁਟਕਲੇ ਕਹਾਣੀਆਂ ਤੋਂ ਇਲਾਵਾ ਉਹ ਆਨੰਦ ਲਿਆ ਉਹ ਭੰਡਲਾ ਤੇਰੇ ਪੱਲੇ ਕੀ ਆ ਓਏ ਕੀ ਆ ਪੱਲੇ ਤੇਰੇ ਤਿੰਨ ਸਾਲ ਹੋ ਗਏ ਤੈਨੂੰ ਖਤਮ ਕਰਤਾ ਪੰਜਾਬ ਯਾਰ ਜਮਾ ਗੋਡੇ ਟੇਕ ਤੇ ਜਾ ਕੇ ਜਮਾ ਗੁੱਡਾ ਹੋ ਗਿਆ ਤੂੰ ਸੈਂਟਰ ਦੇ ਮੁਰੇ ਸਾਰਾ ਕੁਝ ਸੈਂਟਰ ਸਾਡਾ ਪੰਜਾਬ ਦੇ ਹੱਕ ਮਾਰੀ ਜਾ ਰਿਹਾ ਤੂੰ ਚੁੱਪ ਕਰਕੇ ਸਹਿਮਤੀ ਦੇ ਰਿਹਾ ਆ ਜਿਹੜਾ ਆਮ ਆਦਮੀ ਪਾਰਟੀ ਤੁਸੀਂ ਕਲੀਨਿਕ ਬਣਾਇਆ ਸੀਗਾ ਪਿੰਡਾਂ 'ਚ ਮੁਹੱਲਿਆਂ 'ਚ ਲੱਖਾਂ ਕਲੀਨਿਕ ਬਣਾਏ ਸੀਗੇ ਅਗਲੇ ਆਨੇ ਬਾਂਮ ਰੋੜ ਕੇ ਸੋਡੇ ਅਗਲੇ ਨੇ ਬਾਂਮ ਰੋੜ ਕੇ ਸੋਡੇ ਉਹਦਾ ਨਾਮ ਬਦਲਤਾ ਕੱਲ ਨੂੰ ਉਹ ਕਹਿਣਗੇ ਪੰਜਾਬ ਦਾ ਨਾਮ ਬਦਲੋ ਪਰसों ਕਦੇ ਹੋਰ ਗੱਲ ਤੇ ਆਉਣਗੇ ਬਈ ਰੱਬ ਦਾ ਵਾਸਤਾ ਪੰਜਾਬੀ ਓ ਜਾਗ ਜਾਓ ਓ ਜਾਗ ਜਾਓ ਪੰਜਾਬ ਪੰਜਾਬੀ ਤੈਨੂੰ ਬਚਾਉਣ ਲਈ ਆਪਣੇ ਹੱਕਾਂ ਨੂੰ ਬਚਾਉਣ ਲਈ ਆਪਣੇ ਜਵਾਕਾਂ ਖਾਤਰ ਓਏ ਜਿਹੜੇ ਕਹਿੰਦੇ ਅਸੀਂ ਕੀ ਲੈਣਾ ਓਏ ਆਪਾਂ ਨੂੰ ਕੀ ਹੈ ਆਇਆ ਨਾ ਹੋ ਜੇ ਬਾਹਰ ਨਾ ਹੋ ਜੇ ਜਾ ਨਾ ਹੋ ਜੇ ਉਹ ਸੋਡੇ ਜਵਾਕ ਤਾਂ ਇੱਥੇ ਰਹਿਣਗੇ ਓਏ ਜਾਂ ਬਾਹਰ ਕੱਢ ਦਿਓਗੇ ਕੱਢ ਦਿਓ ਬਾਹਰ ਭੇਜੋ ਜਵਾਕ ਬਾਹਰ ਜੰਮ ਲੋ ਬਾਹਰ ਜਵਾਕੇ ਜਾ ਕੇ ਸੋਡੇ ਜਵਾਕੇ ਹੁਣ ਟੈਂਪੂ ਬਣਾਈ ਜਾਂਦੇ ਆ ਉੱਥੇ ਸਕੂਲਾਂ ਸਿੱਖਿਆ ਦਿੰਦੇ ਆ ਜੈਂਡਰ ਚੇਂਜ ਕਰਾਈ ਦੀ ਸਿੱਖਿਆ ਦਿੰਦੇ ਆ ਸਮਲਿੰਗੀ ਬਣਾਉਣ ਦੀ ਸਿੱਖਿਆ ਦਿੰਦੇ ਆ ਵੀ ਸਮਲਿੰਗੀ ਬਣ ਜਾਓ ਕੁੜੀ ਨਾਲ ਕੁੜੀ ਮੁੰਡੇ ਨਾਲ ਮੁੰਡਾ ਬਹਿ ਖਰਾ ਲਓ ਕੁੱਤਾ ਬਣ ਜਾਓ ਬਿੱਲੀ ਬਣ ਜਾਓ ਜਿਹੜਾ ਮਰਜੀ ਜਾਨਵਰ ਬਣ ਜਾਓ ਕਿੱਥੇ ਭਜਾਂਗੇ ਬਈ ਕਿੱਥੇ ਜਾਓਗੇ ਆ ਸੰਜੇ ਵਾਂਗੜ ਆ ਘਰੇਟ ਵਾਲਾ ਉਹਦਾ ਮੁੰਡਾ ਕੁੜੀ ਬਣ ਗਿਆ ਕਿੱਦਰ ਰੋਹ ਤੁਰਿਆ ਅਸੀਂ ਕਿੱਥੇ ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ ਆਪ ਦੀ ਜ਼ਮੀਨ ਆਪ ਦੀ ਧਰਤੀ ਛੱਡ ਕੇ ਜਿੱਥੇ ਮਰਜੀ ਭੱਜ ਲੋ ਪੰਜਾਬ ਵਿੱਚ ਢੋਈ ਨਹੀਂ ਮਿਲਣੀ ਕੋਈ ਤੁਸੀਂ ਅੱਜ ਮਾਂ ਧਰਤੀ ਨੂੰ ਦਗਾ ਦੇ ਰਹੇ ਹੋ ਮਾਂ ਧਰਤੀ ਨੂੰ ਪਿੱਠ ਦਿਖਾ ਰਹੇ ਹੋ ਤੁਹਾਨੂੰ ਢੋਈ ਮਿਲੂ ਕਿ ਲੈਡ ਅਮਰੀਕਾ ਜਾ ਕੇ ਕਿੱਧਰ ਭੱਜ ਜਾਓਗੇ ਭੱਜ ਲੋ ਜੇ ਤੁਸੀਂ ਇਹ ਪੰਜਾਬ ਛੱਡਿਆ ਨਾ ਤੁਸੀਂ ਪੰਜਾਬ ਖਾਲੀ ਕੀਤਾ ਤਾਂ ਪੰਜਾਬ ਤੇ ਕਬਜ਼ੇ ਹੋਣ ਲੱਗੇ ਆ ਜਮ ਕੇ ਕੱਲਾ ਕੱਲਾ ਮੁੰਡਾ ਬਾਹਰ ਨੂੰ ਚੱਕ ਦਿੰਨੇ ਹੋ ਕਲੀਆਂ ਕਲੀਆਂ ਕੁੜੀਆਂ 18-19 ਸਾਲ ਦੀਆਂ ਉੱਥੇ ਛੱਟੀ ਜਨੋ ਚੱਕ ਕੇ ਬਾਹਰ ਅਗਲੇਨ ਤੋਂ ਮੈਨੂੰ ਫੋਨ ਆਇਆ ਮੁੰਡੇ ਦਾ ਕਹਿੰਦਾ ਭਾਈ ਜੋਸ਼ ਜੋਸ਼ ਨਾਲ ਆਪਣੀਆਂ ਕੁੜੀਆਂ ਨਾਲ ਹੋ ਰਿਹਾ ਇੱਥੇ ਉੱਥੇ ਮੁਸਲਮਾਨਾਂ ਦੇ ਮੁੰਡੇ ਕਰ ਰਹੇ ਆ ਬਰਗਲਾ ਕੇ ਚਾਂਸਾ ਚ ਲਿਆ ਕੇ ਚਾਂਸੇ ਚ ਇੱਕ ਇੱਕ ਮੁੰਡਾ ਗੱਲ ਕਰਕੇ ਪੰਜ ਪੰਜ ਸੱਤ ਸੱਤ ਜਾਣੇ ਆਪਣੀਆਂ ਕੁੜੀਆਂ ਬੱਚੀਆਂ ਨਾਲ ਬਲਾਤਕਾਰ ਕਰਦੇ ਆ ਇੰਗਲੈਂਡ ਦੇ ਹਾਲਾਤ ਨੇ ਇਹ ਉਹ ਸਾਡੇ ਕੁੜੀਆਂ ਦੀ ਮਜਬੂਰੀ ਆ ਉਹ ਰੋਟੀ ਨੂੰ ਕੋ ਮਾੜਾ ਮੋਟਾ ਪੈਸਾ ਚਾਹੀਦਾ ਰੋਟੀ ਤੋਂ ਵੀ ਮੁਹਤਾਜ ਹੋਊਗਾ ਪੰਗਾ ਅਸੀਂ ਓਡਾ ਗੁਰਦੁਆਰਾ ਪਾ ਲਿਆ ਸੀ ਓਡਾ ਗੁਰਦੁਆਰਾ ਪਾ ਲਿਆ ਹੁਣ ਆ ਵੀ ਮੇਰੇ ਦਾਲੇ ਹੋ ਜਾਣਗੇ ਗੁਰਦੁਆਰਿਆਂ ਦੇ ਖਿਲਾਫ ਹੈ ਸਾਡੇ ਕੋਲ ਰਿਸਰਚ ਸੈਂਟਰ ਨਹੀਂ ਕੋਈ ਟੰਗ ਦੀ ਯੂਨੀਵਰਸਿਟੀ ਨਹੀਂ ਕੋਈ ਸਕੂਲ ਨਹੀਂ ਕੋਈ ਕਾਲਜ ਨਹੀਂ ਕੋਈ ਹਸਪਤਾਲ ਨਹੀਂ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਨੂੰ ਵੱਡੀ ਪੱਦਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਮਹਾਲੀ ਪਹੁੰਚੋ ਬਈ ਇਹ ਸ਼ੁਰੂਆਤ ਹੈ ਸ਼ੁਰੂਆਤ ਹੈ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਸ਼ਤ ਤੇ ਹੋਣਾ ਦੇ ਬਾਪਰ ਮੈਂ ਮਤ ਸੋਚਿਓ ਏ ਕਿ ਘਰਾਂ 'ਚ ਬੈਠੇ ਜ਼ਿੰਦਗੀ ਬਾਜੂ ਕੁੰਡੇ ਲਾ ਕੇ ਜਿੰਦੇ ਲਾ ਕੇ ਘਰਾਂ 'ਚ ਬੈਠੇ ਦਵਾਂਗੇ ਨਹੀਂ ਓਏ ਕਿਤੇ ਹੀ ਭੱਜ ਲਿਓ ਕਿਤੇ ਹੀ ਭੱਜ ਲਿਓ ਸੋਡਾ ਕਿਤੇ ਕੋਈ ਯਾਦ ਰੱਖਿਓ ਸੋਨੂੰ ਇਹਨਾਂ ਨੇ ਬਹੁਤ ਸੋਡੇ ਹਾਲਾਤ ਮਾਰੇ ਕਰਨੇ ਆ ਬੁਰਾ ਹਾਲ ਕਰਨਾ ਸੋਡਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੱਡੇ ਪੱਦਰ ਦੇ ਉੱਤੇ ਮਹਾਲੀ ਪਹੁੰਚ ਕੇ ਉਹ ਗਰੀਬ ਘਰਾਂ ਦੇ ਬੱਚੇ ਇੱਕ ਵਿਚਾਰਾ ਬਾਲਮਿਕੀਆਂ ਦਾ ਬੱਚਾ ਸੀਗਾ ਇੱਕ ਕੋਈ ਹੋਰ ਬੱਚਾ ਸੀ ਗਰੀਬ ਘਰਾਂ ਦੇ ਬੱਚੇ ਅੱਜ ਗਲ ਦੇ ਵਿੱਚ ਸ਼ੁਰਾ ਮਾਰ ਕੇ ਤੇ ਅੱਖੇ ਸ਼ੁਰਾ ਮਾਰ ਕੇ ਮਾਰਦੇ ਯਾਰ ਤੇ ਪੁਲਿਸ ਡਰਾਮੇ ਕਰੀ ਜਾਂਦੀ ਹੈ ਇੱਕ ਫੜ ਲਿਆ ਜੀ ਫਲਾਣਾ ਫੜ ਲਿਆ ਜੀ ਅਜੇ ਜਦੋਂ ਆ ਆ ਬਜਰਾ ਕੁੱਟਣਾ ਸੀਗਾ ਉਹ ਕਿਹੜਾ ਉਹ ਕੀ ਨਾਮ ਦਾ ਮੁੱਖ ਮੰਤਰੀ ਉਹ ਮੁੱਖ ਮੰਤਰੀ ਉਹਨੂੰ ਕਿਵੇਂ ਡਾਂਗਿਆਂ ਨਾਲ ਡਹੀ ਕੁੱਟੀ ਜਾਂਦੇ ਆ ਕਿਵੇਂ ਜੁੰਡੇ ਉਹਦੇ ਚਾਰੇ ਦੇ ਵਾਲ ਦੇ ਕੇਸ ਭੱਟੀ ਜਾਂਦੇ ਆ ਉਹਨੂੰ ਤੁਹਾਨੂੰ ਦੇਖਦਾ ਸਾਰਾ ਕੁਝ ਤੇ ਛੇ ਜਿਹੜੇ ਕਾਣ ਵਾਪਰ ਰਹੇ ਨੇ ਯਾਰ ਕਿੱਥੋਂ ਭੰਨਣਗੇ ਬੰਦੇ ਦੱਸੋ ਕਿੱਥੋਂ ਥਿਆਉਣਗੇ ਤੇ ਆ ਜਾਣਗੇ ਸੋ ਪੀਲ ਆ ਪੰਜਾਬੀਓ ਕੱਲ ਨੂੰ ਵੱਡੇ ਪੱਦਰ ਦੇ ਉੱਤੇ ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਪੂਰੇ ਪੰਜਾਬ ਦੇ ਵਿੱਚ ਇੱਕੇ ਲਹਿਰ ਖੜੀ ਕਰਨੀ ਪੈਣੀ ਆ ਪਹਿਲ ਦੇ ਆਧਾਰ ਤੇ ਮੈਂ ਸਿਆਸੀ ਪਾਰਟੀਆਂ ਨੂੰ ਵੀ ਬੇਨਤੀ ਕਰਦਾ ਓਏ ਉਹ ਜੇ ਪੰਜਾਬ ਹੀ ਨਾ ਰਿਹਾ ਇਹ ਪੰਜਾਬ ਹੀ ਨਾ ਬਚਿਆ ਤੁਸੀਂ ਕਿਰੇ ਸਰ ਤੇ ਰਾਜ ਕਰੋਗੇ ਕਿਨੇ ਸਾਨੂੰ ਵੋਟਾਂ ਪਾਉਣੀਆਂ ਨੇ ਫਿਰ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਸ਼ਰਮ ਕਰੋ ਸ਼ਰਮ ਜੋ ਤੁਸੀਂ ਹਾਲਾਤ ਪੰਜਾਬ ਦੇ ਛੋਡੇ ਪੈਰੋਂ ਹੋਏ ਆ ਆ ਜਿਹੜੇ ਆਪਾਂ ਅੱਜ ਪਾਵੇਂ ਨੂੰ ਪਹੁੰਚ ਗਏ ਇਹਨਾਂ ਲੋਕਾਂ ਗਦਾਰਾਂ ਦੇ ਬਦਲਤ ਹੋਏ ਆ ਉਹ ਲੋਕੋ ਪਛਾਣੋ ਇਹਨਾਂ ਗੱਲਾਂ ਨੂੰ ਮਗਰ ਉਹ ਪਸਤਾਉਣ ਦਾ ਕੋਈ ਫਾਇਦਾ ਨਹੀਂ ਮੈਂ ਫਿਰ ਕਹਣਾ ਕਈ ਵਿਦਵਾਨ ਇੱਥੇ ਆਉਣਗੇ ਇਹ ਬੰਗਾਂ ਨੂੰ ਨਫ਼ਰਤ ਕਰਦਾ ਪਰਵਾਸੀਆਂ ਨੂੰ ਕਰਦਾ ਇਹਦੇ ਅੰਦਰ ਜ਼ਹਿਰ ਆ ਸਾਡੇ ਅੰਦਰ ਕੋਈ ਕਿਸੇ ਪ੍ਰਤੀ ਕੋਈ ਜ਼ਹਿਰ ਕੋਈ ਨਫ਼ਰਤ ਨਹੀਂ ਪਰ ਅਸੀਂ ਆਪਣੀ ਸੱਭਿਆਤਾ ਆਪਣੇ ਵਿਰਾਸਤ ਨੂੰ ਬਚਾਉਣ ਲਈ ਆਪਣੇ ਵਜੂਦ ਆਪਣੀ ਹੋਂਦ ਨੂੰ ਬਚਾਉਣ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਜੀ ਜਾਨ ਤੱਕ ਲਾ ਦੇਾਂਗੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਹਨਾਂ ਦੇ ਖਿਲਾਫ ਇੱਕ ਲਹਿਰ ਖੜੀ ਕੀਤੀ ਜਾਵੇ ਵੀ ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਆ ਸਾਡੇ ਪੰਜਾਬ ਦੇ ਵਿੱਚ ਵੀ ਉਹ ਕਾਨੂੰਨ ਬਣਨਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਚੀਏ ਸੋ ਕੱਲ ਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਜੇ ਉੱਥੇ ਮੋਰਚਾ ਲਗਾਤਾਰ ਜਾਰੀ ਰਹਿੰਦਾ ਤਾਂ ਸਾਨੂੰ ਸਾਰਿਆਂ ਨੂੰ ਮਹੱਲੀ ਪਹੁੰਚਣਾ ਚਾਹੀਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ